ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਤੁਹਾਡੀ?
ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ। ਬਾਈ ਮੀਡੀਆ ਭਰਾ ਸਾਡੇ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ KS stall ਤੇ ਪਹੁੰਚੇ ਹੋ। ਮੇਰਾ ਨਾਮ ਹੈ ਯਾਦਵਿੰਦਰ ਸਿੰਘ ਨੀਟਾ ਦੇ ਨਾਂ ਤੇ ਮੈਨੂੰ ਜਾਣਦੇ ਆ। ਬਠਿੰਡੇ ਮੇਰੀ ਫਰਮ ਹੈ ਸਬਜ਼ੀ ਮੰਡੀ ਦੇ ਵਿੱਚ, ਤੁਸੀਂ ਤਾਂ ਉੱਥੇ ਗਏ ਹੋਏ ਹੋ। ਬਾਕੀ ਸਾਡਾ ਜਿਹੜਾ ਇਹ KS ਗਰੁੱਪ ਹੈ, ਬਹੁਤ ਵੱਡਾ ਗਰੁੱਪ ਹੈ, ਬੜਾ ਨਾਂ ਇਹਨਾਂ ਦਾ ਮਸ਼ੀਨਾਂ ਦੇ ਵਿੱਚ। KS ਵੱਡੀਆਂ ਛੋਟੀਆਂ ਸਾਰੀਆਂ ਮਸ਼ੀਨਾਂ ਇਹਨਾਂ ਦੀਆਂ ਬਹੁਤ ਵਧੀਆ। ਕਿਸਾਨ ਭਰਾ ਬੜਾ ਇਹਨੂੰ ਪਹਿਲੇ ਪਸੰਦ ਬਣੀ ਵੀ ਹੈ ਕਿਸਾਨਾਂ ਦੀ ਮਸ਼ੀਨ, ਕਿਉਂਕਿ ਜਿਹੜੀ ਇਹ ਤੂੜੀ ਵਾਲੀ ਮਸ਼ੀਨ ਹੈ, ਇਹ ਤਾਂ ਸਾਡੀ ਮਤਲਬ ਕਿ ਅਸੀਂ ਕਾਊਂਟਰ ਸੇਲ ਹੀ ਸਾਡੀ। ਇਸ ਟਾਈਮ ਮੈਂ ਹੁਣ 200 ਤੇ ਪਹੁੰਚ ਚੁੱਕਿਆ, ਇਹਦੀ ਸੇਲ ਕਰ ਚੁੱਕਿਆ। ਬੜਾ ਵਧੀਆ ਕਿਸਾਨਾਂ ਭਰਾਵਾਂ ਦਾ ਮਿਲ ਰਿਹਾ ਰਿਸਪੌਂਸ। ਬਾਕੀ ਮਸ਼ੀਨ ਬਹੁਤ ਵਧੀਆ ਜੀ, ਕੋਈ ਪ੍ਰੋਬਲਮ ਨਹੀਂ। ਸਬਜ਼ੀ ਮੰਡੀ 'ਚ ਮੇਰਾ ਦਫ਼ਤਰ ਹੈ ਵੀ ਤਲਵੰਡੀ ਸਾਬੋ, ਦਮਦਮਾ ਸਾਹਿਬ ਮੇਰਾ ਟਰੈਕਟਰਾਂ ਦੀ ਮੰਡੀ ਦੇ ਵਿੱਚ ਸ਼ੋਰੂਮ ਬਣਿਆ ਹੋਇਆ ਜੀ।
ਦੂਜੀਆਂ ਕੰਪਨੀਆਂ ਨਾਲੋਂ ਤੁਹਾਡੇ ਕੋਲ ਕੀ ਸਪੈਸ਼ਲ ਹੈ ਜੀ ਆਪਾਂ ਗੱਲ ਕਰੀਏ?
ਸਾਡੇ ਕੋਲੇ ਜੀ ਸਪੈਸ਼ਲ ਇਹੀ ਹੈ ਜੀ, ਜਿਹੜਾ ਸਾਡਾ ਇਹ ਨਵਾਂ ਮਾਡਲ ਸਟਾਰ ਰੀਪਰ ਆਇਆ ਹੈ, ਇਹ ਅਸੀਂ 2024 ਚ ਲਾਂਚ ਕਰਿਆ ਹੈ। ਇਹ 759, ਇਹਦੀ ਬਹੁਤ ਵਿਕਰੀ ਹੋ ਰਹੀ ਹੈ, ਕਿਉਂਕਿ ਇਹ ਦੂਜਿਆਂ ਨਾਲੋਂ ਟਰਾਲੀਆਂ ਵੱਧ ਬਣਾਉਂਦਾ ਹੈ, ਟਰੈਕਟਰ ਦਾ ਖਰਚਾ, ਤੇਲ ਦਾ ਘੱਟ ਹੈ। ਤੇ ਇਹਦੇ ਵਿੱਚ ਕੀ ਹੈ ਵੀ ਇਹ ਜ਼ਿਮੀਂਦਾਰ ਹੈ ਜਿਹੜਾ ਹੁਣ ਉਹ ਇਹ ਭਾਲਦਾ ਹੈ ਵੀ ਥੋੜ੍ਹੀ ਜਿਹੀ ਟਾਈਮ ਦੀ ਬਚਤ। ਉਹ ਕਿਸਾਨ ਹੈ ਜਿਹੜੇ ਹੁਣ ਉਹ ਜਦੋਂ ਕਣਕ ਵੱਢਣ ਲੱਗ ਜਾਂਦੇ ਆ, ਮਗਰ ਹੀ ਮਸ਼ੀਨ ਚਲਾਉਣ ਨੂੰ ਕਰਦੇ ਆ ਵੀ ਗਿੱਲੇ 'ਚ ਹੀ ਵਾੜ ਦਿੰਦੇ ਆ ਤੂੜੀ 'ਚ। ਇਹ ਗਿੱਲੇ ਦੇ ਵਿੱਚ ਵੀ ਚੱਲੂਗੀ ਤੇ ਟਰਾਲੀਆਂ ਇਹ ਉਹਦੇ ਨਾਲ ਵੱਧ ਬਣਾਉਂਦੀ ਹੈ ਦੂਜੀਆਂ ਮਸ਼ੀਨਾਂ ਨਾਲੋਂ।
ਕੋਈ ਆਫਰ ਵੀ ਹੈ ਕਿਸਾਨਾਂ ਲਈ ਸਪੈਸ਼ਲ ਜੇ ਗੱਲ ਕਰੀਏ?
ਅੱਜ ਪੂਰਾ ਆਫਰ ਕਰਿਆ ਜੀ ਆਪਾਂ, 385 ਰੇਟ ਹੈ ਜੀ ਇਹਦਾ। ਅੱਜ ਅਸੀਂ 10,000 ਲੈਸ ਕਰਕੇ ਦੇ ਰਹੇ ਹਾਂ ਜੀ ਮਸ਼ੀਨ 375 ਦੀ। ਬਾਕੀ ਮੌਕੇ ਤੇ ਹੋਰ ਵੀ ਕਰੀ ਜਾਂਦੇ ਜੀ ਮਾਣ ਤਾਣ, ਜਿਵੇਂ ਵੀ ਕਿਸਾਨ ਭਰਾ ਜਦੋਂ ਆਉਂਦੇ ਆ।
ਕਿਹੜੀ ਕਿਹੜੀਆਂ ਮਸ਼ੀਨਰੀਆਂ ਹੋਰ ਤਿਆਰ ਕਰ ਰਹੇ ਹੋ?
ਸਾਡੇ ਕੋਲੇ ਜੀ ਆਪਾਂ ਵੱਡੀ ਮਸ਼ੀਨ ਦੀ ਗੱਲ ਕਰ ਲੈਂਦੇ ਹਾਂ, KS 9300 ਜਿਹੜੀ ਸੈਲਫ ਕੰਬਾਈਨ ਹੈ, ਉਹਦੀ ਬੜੀ ਵਧੀਆ ਸੇਲ ਹੈ। ਉਦੋਂ ਬਾਅਦ ਆਪਣੇ ਕੋਲੇ ਟਰੈਕਟਰ ਕੰਬਾਈਨ ਆ ਗਈ ਜੀ KS 513। ਫਿਰ ਉਦੋਂ ਬਾਅਦ ਤੂੜੀ ਵਾਲੀ ਰੀਪਰ ਆ ਗਿਆ ਜੀ, ਸਟਾਰ ਰੀਪਰ। ਫਿਰ ਸਾਡੇ ਕੋਲੇ ਉਦੋਂ ਬਾਅਦ ਲੇਜ਼ਰ ਕਰਾਹਾ ਆ ਗਿਆ ਜੀ। ਫਿਰ ਸਾਡਾ ਰੋਟਾਵੇਟਰ ਆ ਗਿਆ ਜੀ, ਸੁਪਰ ਸੀਡਰ ਆ ਗਿਆ ਜੀ, ਇਹ ਸੁਪਰ ਸੀਡਰ। ਬਾਕੀ ਜਿੰਦਰੇ ਲੈ ਲਓ ਜੀ, ਕਲਟੀਵੇਟਰ, ਸਾਰੇ ਸੰਦ ਹੀ ਬਣਦੇ ਜੀ KS ਦੇ ਵਿੱਚ। ਬਹੁਤ ਵਧੀਆ ਨਾਂ ਜੀ। ਤੇ ਬਾਕੀ ਸਰਵਿਸ ਤੇ ਚੱਲਦਾ ਕੰਮ, ਸਰਵਿਸ ਸਾਡੀ KS ਦੀ ਨੰਬਰ 1 ਹੈ। ਇਸ ਟਾਈਮ ਤੂੜੀ ਵਾਲੀਆਂ ਮਸ਼ੀਨਾਂ ਇਹ ਚੱਲਣ 'ਚ ਮਹੀਨਾ ਹੀ ਪਿਆ ਹੈ। ਸਾਡੀਆਂ ਜਿਹੜੀਆਂ ਮਸ਼ੀਨਾਂ ਲੋਕਾਂ ਦੇ ਜ਼ਿਮੀਂਦਾਰਾਂ ਦੇ ਘਰੇ ਜਾ ਵੜੀਆਂ, ਉਹਨਾਂ ਦੇ ਘਰੇ ਸਾਡੇ ਬੰਦੇ ਹੁਣ ਤੁਰੇ ਫਿਰਦੇ ਆ ਵੀ ਦੱਸੋ ਬਾਈ, ਤੁਹਾਡੀ ਮਸ਼ੀਨ ਆ ਗਈ, ਕੋਈ ਦਿੱਕਤ ਤਾਂ ਨਹੀਂ, ਕੋਈ ਚੱਕਰ ਚੁੱਕਰ ਚੈੱਕ ਕਰਨੇ ਆ। ਅਸੀਂ ਹੁਣੇ ਉਹਨਾਂ ਦੇ ਘਰੇ ਜਾ ਜਾ ਕੇ ਸੈੱਟ ਕਰਾਈ ਜਾਂਦੇ ਆ, ਕਿਉਂਕਿ ਕਿਸਾਨ ਜਦੋਂ ਚਲਾਉਂਦਾ ਮਸ਼ੀਨ, ਉਦੋਂ ਸਾਰੇ ਇੱਕਦਮ ਹੀ ਫੋਨ ਕਰਨ ਲੱਗ ਜਾਂਦੇ ਆ, ਬਾਈ ਮੇਰੀ ਮਸ਼ੀਨ ਦੇਖ ਕੇ ਜਾ, ਇਹਦਾ ਚੱਕਰ ਨਹੀਂ ਮਿਲਦੇ। ਅਸੀਂ ਪਹਿਲੇ ਨਾਲ ਹੀ ਕਰਾ ਰਹੇ ਹਾਂ। ਤੇ ਜਿਹੜਾ ਇਹ ਨਾਂ ਬਣਿਆ KS ਦਾ, ਉਹ ਸਿਰਫ ਸਰਵਿਸ ਕਰਕੇ ਹੀ ਚੱਲ ਰਿਹਾ ਜੀ। ਬਾਕੀ ਡੀਲਰ ਦੇ ਸਿਰ ਤੇ ਹੁੰਦਾ ਹੈ। ਮੈਂ ਆਪ ਖੁਦ ਜਾਂਦਾ ਨਾਲ ਪਿੰਡਾਂ 'ਚ, ਮੈਂ ਨਾਲ ਜਾ ਕੇ ਫੋਰਮੈਨਾਂ ਦੇ ਜਾ ਕੇ ਚੈੱਕ ਕਰਦਾ ਤਾਂ ਜ਼ਿਮੀਂਦਾਰ ਬੜਾ ਖੁਸ਼ ਹੁੰਦੇ ਆ। ਅਗਲਾ ਕਹਿੰਦਾ ਯਾਰ ਮਸ਼ੀਨ ਲੈਣੀ ਹੈ ਤੇ ਇਹਨਾਂ ਤੋਂ ਲਓ।
ਵੀ ਸਰਵਿਸ ਵਧੀਆ ਇਹਨਾਂ ਦੀ, ਤਾਂ ਸਰਵਿਸ ਤੇ ਬਾਈ ਜੀ ਕੰਮ ਚੱਲਦਾ ਹੈ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਦਾ ਜੀ ਵੀ ਤੁਸੀਂ ਸੰਦ ਉਹ ਲਓ ਜਿਹੜਾ ਸੰਦ ਤੁਹਾਡੇ ਵਿੱਚ ਰੀਸੇਲ ਚ ਆਵੇ। ਕਿਸਾਨ ਭਰਾ ਪਹਿਲਾਂ ਹੀ ਬਹੁਤ ਆਪਾਂ ਤਾਂ ਥੱਲੇ ਜਾ ਰਹੇ ਆ, ਕੋਈ ਫਸਲਾਂ ਵਗੈਰਾ ਆਪਾਂ ਨੂੰ ਉਹਨਾਂ ਰੇਟ ਨਹੀਂ ਮਿਲਦਾ ਗਾ ਜਿਹੜਾ ਚਾਹੁੰਦੇ ਆ, ਪਰ ਫਿਰ ਵੀ ਜਿਹੜੀ ਮਸ਼ੀਨਰੀ ਹੈ ਇੱਥੋਂ ਹੀ ਅਗਲੇ ਨੇ ਜ਼ਿਮੀਂਦਾਰ ਨੇ ਰੋਟੀ ਖਾਣੀ ਹੈ। ਕੋਈ ਕਿਰਾਏ ਦਾ ਕੰਮ ਕਰਦਾ ਵਿਚਾਰਾ, ਕੋਈ ਰੋਟਾਵੇਟਰ ਦਾ, ਕੋਈ ਨਾ। ਪਰ ਅਸੀਂ ਇਹ ਕਹਿੰਦੇ ਆ ਜ਼ਿਮੀਂਦਾਰ ਨੂੰ ਵੀ ਚੰਗੀ ਚੀਜ਼ ਲਓ, ਜਦੋਂ ਤੁਸੀਂ ਕੱਲ ਨੂੰ ਵੇਚਣੀ ਹੈ ਤਾਂ ਤੁਹਾਨੂੰ 2 ਰੁਪਏ ਉਹ ਦੇ ਕੇ ਜਾਵੇ। ਉਹ ਨਾ ਹੋਵੇ ਵੀ ਲੋਹਾ ਇਕੱਠਾ ਕਰਕੇ ਆਪਾਂ ਕਬਾੜ ਚਕਾ ਦਈਏ। ਚੰਗੀ ਹੈ ਇਹ ਬਹੁਤ, ਇੱਕ ਨੰਬਰ ਤੇ ਨਾਂ ਜੀ ਇਹਦਾ KS ਦਾ, ਬਹੁਤ ਵਧੀਆ ਨਾਂ ਹੈ ਤੇ ਇਹਨੂੰ ਰੀਸੇਲ ਦੇ ਵਿੱਚ ਜ਼ਿਮੀਂਦਾਰ ਇਹਨੂੰ ਬਹੁਤ ਵੱਧ ਖਰੀਦ ਰਹੇ ਆ ਵੀ ਯਾਰ ਆਪਣੇ ਜਿਹੜੇ ਪੈਸੇ ਆ ਘਰੇ ਬੋਲਣਗੇ।
ਇਸ ਵੀਡੀਓ ਨੂੰ ਦੇਖ ਕੇ ਕੋਈ ਆਊਗਾ ਕਸਟਮਰ, ਉਹਨਾਂ ਲਈ ਵੀ ਕੋਈ ਡਿਸਕਾਊਂਟ ਹੋਊਗਾ?
ਬਹੁਤ ਜੀ ਬਹੁਤ। ਦੇਖੋ ਜੀ, ਜੇ ਤੁਸੀਂ ਹਾਂ ਗੱਲ ਕਹਿੰਦੇ ਹੋ, ਮੈਂ ਇਹਦੇ ਨਾਲ ਵੀ ਤੁਹਾਡਾ ਹੋ ਜਾਂਦਾ ਜੀ। ਮੈਂ 10,000 ਤੋਂ ਲੈਸ ਕਰਿਆ ਹੀ ਹੈ ਜੀ, 5000 ਹੋਰ ਕਰੂੰਗਾ ਜੀ ਤੁਹਾਡੇ ਮੀਡੀਆ ਜਿਹੜਾ ਤੁਸੀਂ ਮੇਰੇ ਕੋਲ ਧੰਨਵਾਦ ਆਏ ਹੋ ਨਾ, 5000 ਹੋਰ ਆਫਰ ਆ ਜੀ ਅੱਜ।